ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਜੀਵਨ ਵਿੱਚੋਂ ਇੱਕ ਸਾਖੀ, ਕਿਵੇਂ ਮਹਾਂਪੁਰਖਾਂ ਨੇ ਇੱਕ ਦੁਖੀਏ ਦਾ ਦੁੱਖ ਦੂਰ ਕੀਤਾ। ਮਹਾਤਮਾ ਦੇ ਚਲੇ ਜਾਣ ਤੋਂ ਬਾਅਦ ਆਪ ਵੀ ਇੱਥੋਂ ਅੱਗੇ ਚਲੇ ਗਏ। ਇੱਕ ਨਗਰ ਦੇ ਬਾਹਰ ਇੱਕ ਟਿੱਬਾ ਸੀ। ਉਸ ਟਿੱਬੇ ਤੇ ਇੱਕ ਕਰੀਰ ਦੀ ਛਾਂ ਹੇਠ ਬੈਠ ਗਏ। ਨੇੜੇ ਹੀ ਇੱਕ ਜ਼ਿਮੀਂਦਾਰ ਦਾ ਹਲ ਜੋਤਿਆ ਹੋਇਆ ਸੀ। ਜ਼ਿਮੀਂਦਾਰ ਹਲ ਵਾਹ ਰਿਹਾ ਸੀ, ਕਲੀਆਂ ਗਾ ਰਿਹਾ ਸੀ। ਬਾਬਾ ਜੀ ਨੇ ਦੇਖ ਕੇ ਕੋਲ ਬੁਲਾ ਲਿਆ। ਕੋਲ ਬੁਲਾ ਕੇ ਬਾਬਾ ਜੀ ਕਹਿਣ ਲੱਗੇ, ਇੱਕ ਵਾਰ ਫੇਰ ਸੁਣਾ ਉਹ ਹੀਰ ਵਾਲੀ ਕਲੀ। ਤਾਂ ਉਸਨੇ ਫਿਰ ਸੁਣਾਈ। ਤਾਂ ਆਪ ਸੁਣ ਕੇ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਫਿਰ ਸੁਣਾ। ਇਉਂ ਲਗਾਤਾਰ 3-4 ਵਾਰ ਸੁਣੀ। ਜਦੋਂ ਸੁਣ ਹਟੇ ਤਾਂ ਕੋਲ ਆ ਕੇ ਕਹਿਣ ਲੱਗੇ, ਸੰਤ ਜੀ, ਤੁਹਾਨੂੰ ਹੀਰ ਦੀ ਕਲੀ ਬੜੀ ਚੰਗੀ ਲੱਗੀ। ਆਪ ਕਹਿਣ ਲੱਗੇ, ਹਾਂ, ਉਹ ਵੀ ਆਸ਼ਿਕ ਹੈ। ਹੀਰ ਤੇ ਰਾਂਝਾ ਦੋਵੇਂ ਆਸ਼ਿਕ ਹੋਏ ਸਨ। ਉਸਨੇ ਸੁਤੇ ਸੇਧੀ ਪੁੱਛਿਆ, ਜੀ ਤੁਸੀਂ ਵੀ ਕਿਸੇ ਦੇ ਆਸ਼ਿਕ ਹੋ? ਕਹਿਣ ਲੱਗੇ, ਹਾਂ, ਅਸੀਂ ਰੱਬ ਦੇ ਆਸ਼ਿਕ ਹਾਂ। ਇਸ ਤਰ੍ਹਾਂ ਬਚਨ ਕਰਨ ਤੋਂ ਬਾਅਦ ਉਹ ਜ਼ਿਮੀਂਦਾਰ ਹਲ ਛੱਡ ਕੇ ਕੋਲ ਆ ਗਿਆ। ਜਦੋਂ ਕੋਲ ਆਇਆ ਤਾਂ ਬਾਬਾ ਜੀ ਕਹਿਣ ਲੱਗੇ, ਤੂੰ ਘਰ ਪਹੁੰਚ। ਉਸਨੇ ਕਿਹਾ, ਜੀ ਮੈਂ ਘਰੋਂ ਸਵੇਰੇ ਹੀ ਤਾਂ ਆਇਆ ਹਾਂ। ਆਪ ਕਹਿਣ ਲੱਗੇ, ਤੇਰੇ ਘਰ ਬੱਚਾ ਬੱਚੀ ਹੋਣ ਵਾਲਾ ਹੈ ਨਾ, ਘਰੇ ਜਾ, ਤੇਰੀ ਲੋੜ ਹੈ। ਉਹ ਹੈਰਾਨ ਹੋ ਕੇ ਕਹਿਣ ਲੱਗਾ, ਤੁਹਾਨੂੰ ਕਿਵੇਂ ਪਤਾ ਬਾਬਾ ਜੀ? ਬਾਬਾ ਜੀ ਚੁੱਪ ਹੀ ਰਹੇ। ਤਾਂ ਜ਼ਿਮੀਂਦਾਰ ਛੇਤੀ ਦਿਨੇ ਹਲ ਲੈ ਕੇ ਘਰ ਵੱਲ ਪਹੁੰਚ ਗਿਆ। ਉਸ ਦੀ ਘਰਵਾਲੀ ਨੂੰ ਕਾਫੀ ਤਕਲੀਫ ਸੀ। ਉਸ ਵੇਲੇ ਉਸਨੇ ਦਾਈ ਨੂੰ ਬੁਲਾ ਕੇ ਜੋ ਇਲਾਜ ਹੋ ਸਕਦਾ ਸੀ ਉਹ ਕੀਤਾ, ਪਰ ਜਦੋਂ ਕੁਝ ਆਰਾਮ ਨਾ ਆਇਆ ਤੇ ਤਕਲੀਫ ਵੱਧ ਗਈ। ਮਨ ਵਿੱਚ ਵਿਚਾਰ ਕੀਤੀ, ਉਹਨਾਂ ਸੰਤਾਂ ਕੋਲ ਨਾ ਚੱਲੀਏ। ਤਾਂ ਉਸੇ ਵੇਲੇ ਬਾਬਾ ਜੀ ਪਾਸ ਪਹੁੰਚ ਗਿਆ। ਸਾਰੀ ਤਕਲੀਫ ਦੱਸੀ। ਆਪ ਕਹਿਣ ਲੱਗੇ, ਅੱਛਾ ਜਾ, ਗੁਰੂ ਭਲੀ ਕਰੇਗਾ। ਉਸ ਨੂੰ ਧੀਰਜ ਨਾ ਆਵੇ। ਬਾਬਾ ਜੀ ਨੇ ਬਹੁਤ ਪਿਆਰ ਨਾਲ ਕਿਹਾ, ਹੁਣ ਤੂੰ ਘਰ ਜਾ, ਤੇਰਾ ਕੰਮ ਸ਼ੁੱਧ ਹੈ। ਸੋ ਉਹ ਹੁਣ ਤੁਰ ਪਿਆ। ਜਿਸ ਵੇਲੇ ਘਰ ਪਹੁੰਚਿਆ ਤਾਂ ਆਉਂਦੇ ਨੂੰ ਦਾਈ ਨੇ ਵਧਾਈ ਦਿੱਤੀ ਤੇ ਕਿਹਾ, ਲੜਕਾ ਹੋਇਆ ਹੈ। ਉਸ ਤੋਂ ਬਾਅਦ ਜ਼ਿਮੀਂਦਾਰ ਫਿਰ ਬਾਬਾ ਜੀ ਪਾਸ ਪਹੁੰਚਿਆ ਤੇ ਸਾਰੀ ਵਿਖਿਆ ਦੱਸੀ। ਬਾਬਾ ਜੀ ਕਹਿਣ ਲੱਗੇ, ਤੇਰਾ ਕੰਮ ਹੋ ਗਿਆ ਹੈ ਨਾ, ਜਾ ਮੌਜ ਕਰ। ਉਹ ਕਹਿਣ ਲੱਗਾ, ਬਾਬਾ ਜੀ ਮੇਰੇ ਲਾਇਕ ਕੋਈ ਜਲ ਪਾਣੀ ਦੀ ਸੇਵਾ ਬਖਸ਼ੋ। ਬਾਬਾ ਜੀ ਕਹਿਣ ਲੱਗੇ, ਅਸੀਂ ਦੁੱਧ ਛਕਦੇ ਹੁੰਦੇ ਹਾਂ, ਤੇਰੇ ਘਰ ਹੈ ਤਾਂ ਲਿਆ। ਉਹ ਸੁਣ ਕੇ ਘਰ ਆਇਆ ਅਤੇ ਜਿਤਨਾ ਕੁ ਦੁੱਧ ਸੀ ਨਾ, ਲੈ ਕੇ ਬਾਬਾ ਜੀ ਪਾਸ ਪਹੁੰਚ ਗਿਆ। ਦੁੱਧ ਬਾਬਾ ਜੀ ਨੇ ਛਕ ਲਿਆ। ਛਕਣ ਤੋਂ ਬਾਅਦ ਪੁੱਛਣ ਲੱਗੇ, ਤਾਂ ਤੇਰਾ ਕਾਰੋਬਾਰ ਕਿਹੋ ਜਿਹਾ ਚੱਲਦਾ ਹੈ? ਉਸਨੇ ਕਿਹਾ, ਮਾੜਾ ਮੋਟਾ ਹੀ ਹੈ ਬਾਬਾ ਜੀ, ਗੁਜ਼ਾਰਾ ਹੀ ਚੱਲਦਾ ਹੈ। ਆਪ ਕਹਿਣ ਲੱਗੇ, ਤਕੜਾ ਹੋ, ਹੌਸਲਾ ਕਰ, ਜਿਸਨੇ ਪੈਦਾ ਕੀਤਾ ਹੈ ਉਹ ਰੋਜੀ ਵੀ ਦਿੰਦਾ ਹੈ। ਉਸਨੇ ਬੇਨਤੀ ਕੀਤੀ, ਜੀ ਮੇਰੇ ਲਈ ਕੋਈ ਹੋਰ ਸੇਵਾ? ਆਪ ਕਹਿਣ ਲੱਗੇ, ਅਸੀਂ ਕੁਛ ਦਿਨ ਇੱਥੇ ਟਿਕਣਾ ਹੈ, ਇਸ ਕਰੀਰ ਦੇ ਆਲੇ ਦੁਆਲੇ ਸਾਨੂੰ ਇੱਕ ਛੱਪਰੀ ਬੰਨ੍ਹ ਦੇ। ਉਸਨੇ ਕਿਹਾ, ਕੁਝ ਦਿਨਾਂ ਵਿੱਚ ਸਰ ਤੇ ਕਾਨਾ ਬਗੈਰ ਲਿਆ ਕੇ ਛੱਪਰੀ ਬੰਨ੍ਹ ਦਿਆਂਗਾ। ਫਿਰ ਉਸਨੇ ਛੱਪਰੀ ਬੰਨ੍ਹ ਦਿੱਤੀ। ਫਿਰ ਉਸਨੂੰ ਕਹਿਣ ਲੱਗੇ, ਹੁਣ ਅਸੀਂ ਕੁਝ ਦਿਨ ਇਸ ਵਿੱਚ ਠਹਿਰਾਂਗੇ, ਇੱਕ ਘੜਾ ਪਾਣੀ ਦਾ ਭਰ ਕੇ ਲਿਆ ਦੇ ਤੇ ਇੱਕ ਰੋਟੀ ਸਵੇਰੇ ਦੁੱਧ ਨਾਲ ਲਿਆ ਦਿਆ ਕਰੀਂ। ਹੋਰ ਅੱਗੇ ਪਿੱਛੇ ਤੂੰ ਸਾਡੇ ਕੋਲ ਨਾ ਆਈਂ, ਤੂੰ ਪਿੰਡ ਵਿੱਚ ਸਾਡੇ ਬਾਰੇ ਕੋਈ ਗੱਲ ਨਹੀਂ ਕਰਨੀ। ਇਸ ਤਰ੍ਹਾਂ ਕੁਝ ਸਮਾਂ ਉਸ ਖੇਤ ਵਿੱਚ ਗੁਜ਼ਾਰਿਆ। ਇੱਕ ਦਿਨ ਉਹ ਜ਼ਿਮੀਂਦਾਰ ਆਪਣੇ ਘਰ ਵਿੱਚ ਪਸ਼ੂ ਬੰਨ੍ਹਣ ਲਈ ਕਿੱਲੇ ਵਾਸਤੇ ਥਾਂ ਪੁੱਟ ਰਿਹਾ ਸੀ। ਅਚਾਨਕ ਹੀ ਗੰਧਾਲਾ ਜ਼ਮੀਨ ਵਿੱਚ ਕਿਸੇ ਚੀਜ਼ ਨਾਲ ਟਕਰਾਇਆ। ਜਦੋਂ ਉਸਨੇ ਹੱਥ ਪਾ ਕੇ ਦੇਖਿਆ ਤਾਂ ਢੱਕਣ ਵਰਗੀ ਕੋਈ ਚੀਜ਼ ਜਾਪੀ। ਉਸਨੇ ਕਹੀ ਲੈ ਕੇ ਟੋਇਆ ਪੁੱਟਿਆ ਤਾਂ ਉਸ ਵਿੱਚੋਂ ਇੱਕ ਬਰਤਨ ਮਿਲਿਆ ਜਿਸ ਵਿੱਚ ਰੁਪਏ ਸਨ। ਘਰ ਵਿੱਚ ਬੜੀ ਖੁਸ਼ੀ ਹੋਈ। ਜਦੋਂ ਅਗਲੇ ਦਿਨ ਸਵੇਰੇ ਬਾਬਾ ਜੀ ਪਾਸ ਰੋਟੀ ਤੇ ਦੁੱਧ ਲੈ ਕੇ ਗਿਆ ਤਾਂ ਬਾਬਾ ਜੀ ਨੇ ਪੁੱਛਿਆ, ਬਈ ਮੁੰਡੇ ਦਾ ਨਾਮ ਕੀ ਰੱਖਿਆ ਹੈ? ਉਸਨੇ ਕਿਹਾ, ਤੁਸੀਂ ਹੀ ਰੱਖ ਦਿਓ। ਬਾਬਾ ਜੀ ਕਹਿਣ ਲੱਗੇ, ਮੁੰਡੇ ਦਾ ਨਾਮ ਤਾਂ ਅਸੀਂ ਕੱਲ੍ਹ ਹੀ ਰੱਖ ਦਿੱਤਾ ਸੀ, ਜਦੋਂ ਤੈਨੂੰ ਰੁਪਈਏ ਲੱਭੇ ਸਨ ਉਦੋਂ ਰੱਖਿਆ ਸੀ। ਉਸਨੇ ਹੈਰਾਨ ਹੋ ਕੇ ਪੁੱਛਿਆ, ਜੀ ਉਦੋਂ ਕਿਹੜਾ ਨਾਮ ਰੱਖਿਆ ਹੈ? ਆਪ ਕਹਿਣ ਲੱਗੇ, ਜਿਸ ਦੇ ਆਏ ਤੋਂ ਧੰਨ ਆ ਗਿਆ ਹੈ। ਇਹ ਗੱਲ ਸੁਣ ਕੇ ਉਸਨੇ ਹੱਥ ਜੋੜ ਕੇ ਨਮਸਕਾਰ ਕੀਤੀ ਤਾਂ ਆਪ ਬੋਲੇ, ਅੱਛਾ, ਹੁਣ ਸਾਡੀ ਤਿਆਰੀ ਹੈ। ਉਸਨੇ ਕਿਹਾ, ਕੁਝ ਦਿਨ ਤਾਂ ਹੋਰ ਠਹਿਰੋ। ਪਰ ਆਪ ਬੋਲੇ, ਨਹੀਂ, ਹੁਣ ਨਹੀਂ ਰਹਿਣਾ, ਤੂੰ ਲੋਕਾਂ ਕੋਲ ਗੱਲ ਕਰੇਗਾ, ਲੋਕ ਸਾਨੂੰ ਆ ਕੇ ਔਖੇ ਕਰਨਗੇ। ਤੇਰਾ ਕੰਮ ਹੋ ਗਿਆ, ਹੁਣ ਸਭ ਠੀਕ ਹੈ।